ਆਮ ਆਦਮੀ ਪਾਰਟੀ ਦੇ ਦਿੱਲੀ ਓਖਲਾ ਵਿਧਾਨ ਸਭਾ ਤੋਂ ਵਿਧਾਇਕ ਅਮਾਨਤੁੱਲਾ ਖਾਨ ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ ਹੈ। ਅੱਜ ਸਵੇਰੇ ਕਰੀਬ ਛੇ ਘੰਟੇ ਉਹਨਾਂ ਦੀ ਰਿਹਾਇਸ਼ ਤੇ ਛਾਪੇਮਾਰੀ ਕਰਨ ਤੋਂ ਬਾਅਦ ਈਡੀ ਦੀ ਟੀਮ ਵਿਧਾਇਕ ਨੂੰ ਆਪਣੇ ਨਾਲ ਲੈ ਗਈ। ਈਡੀ ਨੇ ਕਾਰਵਾਈ ਕਥਿਤ ਵਕਫ ਬੋਰਡ ਘੁਟਾਲੇ ਨਾਲ ਸੰਬੰਧਿਤ ਮਾਮਲੇ ਦੇ ਵਿੱਚ ਕੀਤੀ ਹੈ ਤੇ ਸਵੇਰ ਦੀ ਛਾਪੇਮਾਰੀ ਤੋਂ ਬਾਅਦ ਅਮਾਨਤੁੱਲਾ ਖਾਨ ਦੇ ਘਰ ਕਾਫੀ ਹੰਗਾਮਾ ਹੋਇਆ। ਸਵੇਰ ਕਰੀਬ ਸੱਤ ਵਜੇ ਈਡੀ ਦੀ ਟੀਮ ਸਰਚ ਵਾਰੰਟ ਲੈ ਕੇ ਵਿਧਾਇਕ ਦੀ ਓਖਲਾ ਸਥਿਤ ਰਿਹਾਇਸ਼ ਤੇ ਪਹੁੰਚੀ ਸੀ ਤੇ ਸੱਤ ਅਧਿਕਾਰੀਆਂ ਦੀ ਟੀਮ ਕਾਫੀ ਦੇਰ ਤੱਕ ਘਰ ਦੇ ਅੰਦਰ ਜਾਂਚ ਕਰਦੀ ਰਹੀ। ਦੁਪਹਿਰ ਕਰੀਬ ਸਾਢੇ ਬਾਰਾਂ ਵਜੇ ਈਡੀ ਦੀ ਟੀਮ ਨੇ ਵਿਧਾਇਕ ਨਾਲ ਉਹਨਾਂ ਦੀ ਕਾਰ ਦੇ ਵਿੱਚ ਜਿਹੜਾ ਉਸ ਨੂੰ ਲੈ ਕੇ ਰਵਾਨਾ ਹੋ ਗਈ। ਤਾਂ ਇਹ ਦੇਖ ਸਕਦੇ ਹੋ ਉਸ ਵੇਲੇ ਦੀ ਤਸਵੀਰਾਂ ਨੇ ਜਦੋਂ ਅਮਾਨਤੁੱਲਾ ਖਾਨ ਨੂੰ ਈਡੀ ਆਪਣੇ ਨਾਲ ਲੈ ਕੇ ਜਾ ਰਹੀ ਸੀ। ਕਾਫੀ ਮੀਡੀਆ ਦਾ ਇਕੱਠ ਹੋਇਆ ਸੀਗਾ, ਪਰ ਹੁਣ ਦੇਖਣਾ ਹੋਵੇਗਾ ਕਿ ਅੱਗੇ ਕੀ ਕੁਝ ਈਡੀ ਕਾਰਵਾਈ ਕਰਦੀ ਹੈ। ਇਹ ਓਖਲਾ ਸਥਿਤ ਉਹਨਾਂ ਦੀ ਰਿਹਾਇਸ਼ ਤੇ ਜਿਹੜਾ ਹੈ ਲਗਾਤਾਰ ਈਡੀ ਨੇ ਸਰਚ ਆਪਰੇਸ਼ਨ ਆਪਣਾ ਜਾਰੀ ਰੱਖਿਆ। ਵਾਰੰਟ ਲੈ ਕੇ ਜਿਹੜਾ ਹੈ ਉਹਨਾਂ ਨੂੰ ਗ੍ਰਿਫਤਾਰ ਕਰਨ ਪਹੁੰਚੀ ਸੀ ਈਡੀ।
ਆਮ ਆਦਮੀ ਪਾਰਟੀ ਦੇ ਵਿਧਾਇਕ ਅਮਾਨਤੁੱਲਾ ਖਾਨ ਦੀ ਗ੍ਰਿਫਤਾਰੀ ਹੋਈ ਹੈ, ਉਹਦੇ ਤੇ ਗੱਲ ਕਰਨ ਲਈ ਸਾਡੇ ਨਾਲ ਜਰਨੈਲ ਸਿੰਘ ਨੇ। ਜਰਨੈਲ ਜੀ, ਗ੍ਰਿਫਤਾਰੀ ਹੋਈ ਹੈ, ਪਾਰਟੀ ਲਈ ਇੱਕ ਵੱਡਾ ਝਟਕਾ।
ਆ ਵੇਖੋ, ਸਾਡੀ ਪਾਰਟੀ ਨੂੰ ਤਾਂ ਇਸ ਇਹਨਾਂ ਇਸ ਤਰੀਕੇ ਦੇ ਝਟਕੇ ਲੱਗਦੇ ਹੀ ਨਹੀਂ ਹੁਣ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀ ਗ੍ਰਿਫਤਾਰੀਆਂ ਬੀਜੇਪੀ ਦੇ ਨਿਸ਼ਾਨੇ ਤੇ ਵੱਖ-ਵੱਖ ਏਜੰਸੀਆਂ ਵੱਲੋਂ ਕੀਤੀ ਗਈਆਂ ਨੇ ਤੇ ਸਾਰੇ ਸਾਡੇ ਲੀਡਰ ਜ਼ਿਆਦਾਤਰ ਰਿਹਾ ਹੋ ਕੇ ਬਾਹਰ ਆ ਗਏ ਨੇ ਤੇ ਛੇਤੀ ਸਾਡੇ ਮੁੱਖ ਮੰਤਰੀ ਸਾਹਿਬ ਵੀ ਬਾਹਰ ਆਣਗੇ। ਹਾਂ, ਬੀਜੇਪੀ ਨੂੰ ਸਬਕ ਲੈਣਾ ਚਾਹੀਦਾ ਸੀ ਇਸ ਲੋਕ ਸਭਾ ਦੀ ਚੋਣਾਂ ਦੇ ਨਤੀਜਿਆਂ ਤੋਂ ਕਿ ਇਸ ਦੇਸ਼ ਦੇ ਲੋਕ ਇਸ ਤਾਨਾਸ਼ਾਹੀ ਨੂੰ ਪਸੰਦ ਨਹੀਂ ਕਰਦੇ ਤੇ ਇਸ ਤਾਨਾਸ਼ਾਹੀ ਦੇ ਖਿਲਾਫ ਲੋਕਾਂ ਨੇ ਵੋਟ ਕੀਤਾ। ਚਾਰ ਸੌ ਪਾਰ ਦੇ ਨਾਰੇ ਲਾ ਕੇ ਇਹਨਾਂ ਨੇ ਕੈਂਪੇਨ ਸ਼ੁਰੂ ਕੀਤਾ ਸੀ। ਚਾਰ ਸੌ ਛੱਡੋ ਤਿੰਨ ਸੌ ਨਹੀਂ ਆਈਆਂ, ਤਿੰਨ ਸੌ ਛੱਡੋ ਦੋ ਸੌ ਬਹੱਤਰ ਨਹੀਂ ਆਈਆਂ, ਢਾਈ ਸੌ ਨਹੀਂ ਆਈਆਂ। ਸਰਕਾਰ ਬੜੀ ਔਖੀ ਸੌਖੀ ਚੱਲ ਰਹੀ ਹੈ ਤੇ ਦੇਸ਼ ਦੇ ਲੋਕ ਹਜੇ ਹੋਰ ਕੜੇ ਸਬਕ ਬੀਜੇਪੀ ਨੂੰ ਸਿਖਾਉਣ ਵਾਲੇ ਨੇ। ਜਿੰਨੀ ਮਰਜ਼ੀ ਕਾਲੀ ਹਨੇਰੀ ਰਾਤ ਹੋਵੇ, ਇੱਕ ਸਵੇਰ ਉਹਦੀ ਜ਼ਰੂਰ ਹੁੰਦੀ ਏ ਤੇ ਬੀਜੇਪੀ ਦਾ ਵੀ ਕਾਲਾ ਦੌਰ, ਇਹਦੀ ਕਾਲੀ ਰਾਤ ਗੁਜ਼ਰਨ ਵਾਲੀ ਹੈ ਤੇ ਸਵੇਰ ਹੋਣ ਵਾਲੀ ਹੈ। ਬਹੁਤ ਛੇਤੀ ਇਹਨਾਂ ਨੂੰ ਸਬਕ ਮਿਲੇਗਾ।